ਮਾੜੇ ਅਨਸਰਾਂ ਨੂੰ ਨੱਥ ਪਾਉਣ ਲਈ ਜ਼ਿਲ੍ਹਾ ਦਿਹਾਤ ਪੁਲਿਸ ਨੇ ਬਿਲਗਾ ਸ਼ਹਿਰ ਵਿਖੇ ਐਸਐਸਪੀ ਹਰਕਮਲਪ੍ਰੀਤ ਸਿੰਘ ਖੱਖ ਦੀਆਂ ਹਦਾਇਤਾਂ ਤੇ ਡੀਐਸਪੀ ਸਰਦਾਰ ਸਰਵਨ ਸਿੰਘ ਬੱਲ ਫਿਲੌਰ ਦੇ ਦਿਸ਼ਾ ਨਿਰਦੇਸ਼ ਹੇਠ ਮੁੱਖ ਅਫਸਰ ਥਾਣਾ ਬਿਲਗਾ ਰਕੇਸ਼ ਕੁਮਾਰ ਵੱਲੋਂ ਲਗਭਗ ਸੌ ਦੇ ਕਰੀਬ ਪੁਲਿਸ ਮੁਲਾਜ਼ਮਾਂ ਨੂੰ ਨਾਲ ਲੈ ਕੇ ਬਿਲਗਾ ਦੇ ਵੱਖ-ਵੱਖ ਮੁਹੱਲਿਆਂ ਵਿੱਚ ਫਲੈਗ ਮਾਰਚ ਕੀਤਾ ਗਿਆ ਅਤੇ ਸ਼ੱਕੀ ਘਰਾਂ 'ਚ ਸਰਚ ਅਭਿਆਨ ਚਲਾਇਆ ਗਿਆ, ਜਿਸ ਵਿੱਚ ਕਾਫੀ ਘਰਾਂ ਦੀ ਚੈਕਿੰਗ ਕਰ ਲੋਕਾਂ ਨੂੰ ਸਖਤ ਤਾੜਨਾ ਕੀਤੀ, ਜਦਕਿ ਚੈਕਿੰਗ ਅਭਿਆਨ ਦੌਰਾਨ ਕਈ ਵਾਹਨਾਂ ਦੇ ਚਲਾਨ ਵੀ ਕੀਤੇ ਗਏ ਅਤੇ ਕਈ ਮੋਟਰਸਾਈਕਲਾਂ ਦੇ ਕਾਗਜ਼ ਪੱਤਰ ਪੂਰੇ ਨਾ ਹੋਣ ਕਾਰਨ ਮੋਟਰਸਾਈਕਲ ਜ਼ਬਤ ਕੀਤੇ ਗਏ। ਮੀਡੀਆ ਨਾਲ ਗੱਲਬਾਤ ਸਾਂਝੀ ਕਰਦਿਆਂ ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਇਹ ਅਭਿਆਨ ਲਗਾਤਾਰ ਜਾਰੀ ਰਹੇਗਾ। ਉਹਨਾਂ ਨਸ਼ਾ ਵੇਚਣ ਵਾਲਿਆਂ ਨੂੰ ਸਖਤ ਤਾੜਨਾ ਕਰਦਿਆਂ ਕਿਹਾ ਕਿ ਪੁਲਿਸ ਉਹਨਾਂ ਦੇ ਮਨਸੂਬਿਆਂ ਨੂੰ ਕਾਮਯਾਬ ਨਹੀਂ ਹੋਣ ਦੇਵੇਗੀ ਅਤੇ ਨਸ਼ੇ ਦਾ ਕਾਰੋਬਾਰ ਕਰਨ ਵਾਲਿਆਂ ਨੂੰ ਪੁਲਿਸ ਸਲਾਖਾਂ ਪਿੱਛੇ ਸੁੱਟੇਗੀ। ਬਿਲਗਾ ਤੋਂ Navrang TV ਲਈ ਰਾਜਕੁਮਾਰ ਨੰਗਲ ਦੀ ਰਿਪੋਰਟ।
ਸਰਦਾਰ ਹਰਕਮਲਪ੍ਰੀਤ ਸਿੰਘ ਖੱਖ, ਐਸਐਸਪੀ ਜਲੰਧਰ ਰੂਰਲ ਜੀ ਦੇ ਹੁਕਮਾਂ ਅਨੁਸਾਰ ਅੱਜ ਕਸਬਾ ਬਿਲਗਾ ਵਿੱਚ ਐਸਐਚਓ ਨੂਰਮਹਿਲ, ਚੌਂਕੀ ਇੰਚਾਰਜ ਅਪਰਾ ਤੇ ਪੰਜ ਚੌਂਕੀ ਇੰਚਾਰਜ ਹੋਰ ਤੇ ਅ, ਗੁਰਾਇਆ ਤੇ ਫਿਲੌਰ ਦੀ ਪੁਲਿਸ ਅਤੇ ਹੈੱਡਕੁਆਟਰ ਤੋਂ ਆਈ ਪੁਲਿਸ ਦੇ ਨਾਲ ਸੌ ਦੇ ਕਰੀਬ ਕਰਮਚਾਰੀਆਂ ਰਾਹੀਂ ਜਿਹੜਾ ਸ਼- ਕਸਬਾ ਵਿੱਚ ਵੱਖ-ਵੱਖ ਥਾਈਂ ਜਿਹੜੀ ਅਲੱਗ-ਅਲੱਗ ਮੋੜਾਂ ਤੇ ਨਾਕਾਬੰਦੀ ਕਰਕੇ ਤੇ ਕਾਰਡਨ ਕਰਕੇ ਬਕਾਇਦਾ ਸ਼ਹਿਰ ਵਿੱਚ ਚੈਕਿੰਗ ਕੀਤੀ ਗਈ ਹੈ। ਇਹ ਚੈਕਿੰਗ ਦੌਰਾਨ ਜਿਹੜੇ ਵੀ ਕੋਈ ਹੁਣ ਤੱਕ ਦੇ ਕ੍ਰਿਮੀਨਲ ਲੋਕ ਨੇ ਜਿਹੜੇ ਇੱਥੇ ਰਹਿੰਦੇ ਨੇ, ਉਹਨਾਂ ਤੇ ਤੇ ਜਿਹੜੇ ਡਾਊਟਫੁਲ ਸੀ, ਉਹਨਾਂ ਦੇ ਘਰਾਂ ਤੇ ਰੇਡ ਕੀਤੇ ਗਏ ਹੈ ਤੇ ਅੱਗੇ ਵੀ ਇਹ ਜਾਰੀ ਰਹਿਣਗੇ। ਇਹ ਜਿਹੜੀ ਹੈ ਇਹ ਚੈਕਿੰਗ ਅੱਜ ਦੀ, ਇਹ ਸ਼ਹਿਰ ਵਿੱਚ ਅਮਨ ਅਮਾਨ ਕਾਇਮ ਰੱਖਣ ਲਈ, ਮਾੜੇ ਅਨਸਰਾਂ ਨੂੰ ਭਜਾਉਣ ਲਈ ਅਤੇ ਜਿਹੜੇ ਆ ਰਹੇ ਨਗਰ ਪ- ਪੰਚਾਇਤ ਦੇ ਇਲੈਕਸ਼ਨਾਂ ਦੇ ਮੱਦੇਨਜ਼ਰ ਕੀਤੀ ਗਈ ਹੈ।
ਤੇ ਸਰ, ਚੈਕਿੰਗ ਕੀਤੀ ਗਈ, ਕੁਛ ਹੱਥ ਲੱਗਾ?
ਇਹਦੀ ਅਸੀਂ ਵੱਖ-ਵੱਖ ਨਾਕਿਆਂ ਤੋਂ ਤੇ ਫਿਲਹਾਲ ਲਈ ਸਟੱਡੀ ਚੱਲ ਰਹੀ ਹੈ ਜੀ, ਰਿਪੋਰਟ ਲੈ ਰਹੇ ਹਾਂ ਤੇ ਫਾਈਨਲ ਰਿਪੋਰਟ ਟੱਚ ਹੋਣ ਤੋਂ ਬਾਅਦ ਹੀ ਅਸੀਂ ਦੱਸ ਸਕਦੇ ਹਾਂ ਵੀ ਕੀ ਸਾਡੀ ਰਿਕਵਰੀ ਹੋਈ ਹੈ ਜੀ।
ਜਿਵੇਂ ਕਿ ਸਰ, ਵੱਖ-ਵੱਖ ਜਗ੍ਹਾ ਦੇ ਨਾਕੇ ਲੱਗੇ, ਕਿੰਨੇ ਕੁ ਚਲਾਨ ਹੋ ਗਏ?
ਇਹ ਰਿਪੋਰਟ ਲੈ ਰਹੇ ਹਾਂ ਜੀ ਅਸੀਂ ਉਹਨਾਂ ਤੋਂ, ਅਲੱਗ-ਅਲੱਗ ਚੌਂਕੀ ਚਾਰਜ ਲੱਗੇ ਸੀ। ਨਹੀਂ, ਇਦਾਂ ਫਿਗਰ ਮੈਂ ਲੈ ਕੇ ਫਿਰ ਦੱਸ ਸਕਦਾ ਤੁਹਾਨੂੰ ਦੱਸ।
ਇੱਕ ਸਰ, ਜੋ ਕੱਲ੍ਹ ਦੇਖਿਆ ਗਿਆ ਤੇ ਲੁੱਟ ਹੋਈ ਬਿਲਗਾ ਦੇ ਵਿੱਚ, ਉਸ ਬਾਰੇ?
ਬਿਲਕੁਲ, ਅਸੀਂ ਉਹਨੂੰ ਕੈਮਰੇ ਰਾਹੀਂ ਬਾਤ ਕਰ ਰਹੇ ਹਾਂ। ਅਸੀਂ ਬੜੀ ਦੂਰ ਤੱਕ ਮਤਲਬ ਚਲੇ ਗਏ ਹਾਂ ਤੇ ਜਲਦੀ ਹੀ ਉਹਨਾਂ ਨੂੰ ਦੋਸ਼ੀਆਂ ਨੂੰ ਫੜ ਕੇ ਜਿਹੜਾ ਸਜ਼ਾ ਦਵਾਈ ਜਾਵੇਗੀ।
ਮਾੜੇ ਅਨਸਰਾਂ ਨੂੰ ਨੱਥ ਪਾਉਣ ਲਈ ਜ਼ਿਲ੍ਹਾ ਦਿਹਾਤ ਪੁਲਿਸ ਨੇ ਬਿਲਗਾ ਸ਼ਹਿਰ ਵਿਖੇ ਐਸਐਸਪੀ ਹਰਕਮਲਪ੍ਰੀਤ ਸਿੰਘ ਖੱਖ ਦੀਆਂ ਹਦਾਇਤਾਂ ਤੇ ਡੀਐਸਪੀ ਸਰਦਾਰ ਸਰਵਨ ਸਿੰਘ ਬੱਲ ਫਿਲੌਰ ਦੇ ਦਿਸ਼ਾ ਨਿਰਦੇਸ਼ ਹੇਠ ਮੁੱਖ ਅਫਸਰ ਥਾਣਾ ਬਿਲਗਾ ਰਕੇਸ਼ ਕੁਮਾਰ ਵੱਲੋਂ ਲਗਭਗ ਸੌ ਦੇ ਕਰੀਬ ਪੁਲਿਸ ਮੁਲਾਜ਼ਮਾਂ ਨੂੰ ਨਾਲ ਲੈ ਕੇ ਬਿਲਗਾ ਦੇ ਵੱਖ-ਵੱਖ ਮੁਹੱਲਿਆਂ ਵਿੱਚ ਫਲੈਗ ਮਾਰਚ ਕੀਤਾ ਗਿਆ ਅਤੇ ਸ਼ੱਕੀ ਘਰਾਂ 'ਚ ਸਰਚ ਅਭਿਆਨ ਚਲਾਇਆ ਗਿਆ, ਜਿਸ ਵਿੱਚ ਕਾਫੀ ਘਰਾਂ ਦੀ ਚੈਕਿੰਗ ਕਰ ਲੋਕਾਂ ਨੂੰ ਸਖਤ ਤਾੜਨਾ ਕੀਤੀ, ਜਦਕਿ ਚੈਕਿੰਗ ਅਭਿਆਨ ਦੌਰਾਨ ਕਈ ਵਾਹਨਾਂ ਦੇ ਚਲਾਨ ਵੀ ਕੀਤੇ ਗਏ ਅਤੇ ਕਈ ਮੋਟਰਸਾਈਕਲਾਂ ਦੇ ਕਾਗਜ਼ ਪੱਤਰ ਪੂਰੇ ਨਾ ਹੋਣ ਕਾਰਨ ਮੋਟਰਸਾਈਕਲ ਜ਼ਬਤ ਕੀਤੇ ਗਏ। ਮੀਡੀਆ ਨਾਲ ਗੱਲਬਾਤ ਸਾਂਝੀ ਕਰਦਿਆਂ ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਇਹ ਅਭਿਆਨ ਲਗਾਤਾਰ ਜਾਰੀ ਰਹੇਗਾ। ਉਹਨਾਂ ਨਸ਼ਾ ਵੇਚਣ ਵਾਲਿਆਂ ਨੂੰ ਸਖਤ ਤਾੜਨਾ ਕਰਦਿਆਂ ਕਿਹਾ ਕਿ ਪੁਲਿਸ ਉਹਨਾਂ ਦੇ ਮਨਸੂਬਿਆਂ ਨੂੰ ਕਾਮਯਾਬ ਨਹੀਂ ਹੋਣ ਦੇਵੇਗੀ ਅਤੇ ਨਸ਼ੇ ਦਾ ਕਾਰੋਬਾਰ ਕਰਨ ਵਾਲਿਆਂ ਨੂੰ ਪੁਲਿਸ ਸਲਾਖਾਂ ਪਿੱਛੇ ਸੁੱਟੇਗੀ।
ਬਿਲਗਾ ਤੋਂ Navrang TV ਲਈ ਰਾਜਕੁਮਾਰ ਨੰਗਲ ਦੀ ਰਿਪੋਰਟ।
ਸਰਦਾਰ ਹਰਕਮਲਪ੍ਰੀਤ ਸਿੰਘ ਖੱਖ, ਐਸਐਸਪੀ ਜਲੰਧਰ ਰੂਰਲ ਜੀ ਦੇ ਹੁਕਮਾਂ ਅਨੁਸਾਰ ਅੱਜ ਕਸਬਾ ਬਿਲਗਾ ਵਿੱਚ ਐਸਐਚਓ ਨੂਰਮਹਿਲ, ਚੌਂਕੀ ਇੰਚਾਰਜ ਅਪਰਾ ਤੇ ਪੰਜ ਚੌਂਕੀ ਇੰਚਾਰਜ ਹੋਰ ਤੇ ਅ, ਗੁਰਾਇਆਂ ਤੇ ਫਿਲੌਰ ਦੀ ਪੁਲਿਸ ਅਤੇ ਹੈੱਡਕੁਆਟਰ ਤੋਂ ਆਈ ਪੁਲਿਸ ਦੇ ਨਾਲ ਸੌ ਦੇ ਕਰੀਬ ਕਰਮਚਾਰੀਆਂ ਰਾਹੀਂ ਜਿਹੜਾ ਸ਼- ਕਸਬਾ ਵਿੱਚ ਵੱਖ-ਵੱਖ ਥਾਈਂ ਜਿਹੜੀ ਅਲੱਗ-ਅਲੱਗ ਮੋੜਾਂ ਤੇ ਨਾਕਾਬੰਦੀ ਕਰਕੇ ਤੇ ਕਾਰਡਨ ਕਰਕੇ ਬਕਾਇਦਾ ਸ਼ਹਿਰ ਵਿੱਚ ਚੈਕਿੰਗ ਕੀਤੀ ਗਈ ਹੈ। ਇਹ ਚੈਕਿੰਗ ਦੌਰਾਨ ਜਿਹੜੇ ਵੀ ਕੋਈ ਹੁਣ ਤੱਕ ਦੇ ਕ੍ਰਿਮੀਨਲ ਲੋਕ ਨੇ ਜਿਹੜੇ ਇੱਥੇ ਰਹਿੰਦੇ ਨੇ, ਉਹਨਾਂ ਤੇ ਤੇ ਜਿਹੜੇ ਡਾਊਟਫੁਲ ਸੀ, ਉਹਨਾਂ ਦੇ ਘਰਾਂ ਤੇ ਰੇਡ ਕੀਤੇ ਗਏ ਹੈ ਤੇ ਅੱਗੇ ਵੀ ਇਹ ਜਾਰੀ ਰਹਿਣਗੇ। ਇਹ ਜਿਹੜੀ ਹੈ ਇਹ ਚੈਕਿੰਗ ਅੱਜ ਦੀ, ਇਹ ਸ਼ਹਿਰ ਵਿੱਚ ਅਮਨ ਅਮਾਨ ਕਾਇਮ ਰੱਖਣ ਲਈ, ਮਾੜੇ ਅਨਸਰਾਂ ਨੂੰ ਭਜਾਉਣ ਲਈ ਅਤੇ ਜਿਹੜੇ ਆ ਰਹੇ ਨਗਰ ਪ- ਪੰਚਾਇਤ ਦੇ ਇਲੈਕਸ਼ਨਾਂ ਦੇ ਮੱਦੇਨਜ਼ਰ ਕੀਤੀ ਗਈ ਹੈ।
ਤੇ ਸਰ, ਚੈਕਿੰਗ ਕੀਤੀ ਗਈ, ਕੁਛ ਹੱਥ ਲੱਗਾ?
ਇਹਦੀ ਅਸੀਂ ਵੱਖ-ਵੱਖ ਨਾਕਿਆਂ ਤੋਂ ਤੇ ਫਿਲਹਾਲ ਲਈ ਸਟੱਡੀ ਚੱਲ ਰਹੀ ਹੈ ਜੀ, ਰਿਪੋਰਟ ਲੈ ਰਹੇ ਹਾਂ ਤੇ ਫਾਈਨਲ ਰਿਪੋਰਟ ਟੱਚ ਹੋਣ ਤੋਂ ਬਾਅਦ ਹੀ ਅਸੀਂ ਦੱਸ ਸਕਦੇ ਹਾਂ ਵੀ ਕੀ ਸਾਡੀ ਰਿਕਵਰੀ ਹੋਈ ਹੈ ਜੀ।
ਜਿਵੇਂ ਕਿ ਸਰ, ਵੱਖ-ਵੱਖ ਜਗ੍ਹਾ ਤੇ ਨਾਕੇ ਲੱਗੇ, ਕਿੰਨੇ ਕੁ ਚਲਾਨ ਹੋ ਗਏ?
ਇਹ ਰਿਪੋਰਟ ਲੈ ਰਹੇ ਸੀ ਅਸੀਂ ਉਹਨਾਂ ਤੋਂ, ਅਲੱਗ-ਅਲੱਗ ਚੌਂਕੀ ਚਾਰਜ ਲੱਗੇ ਸੀ।
ਕਿੰਨੇ?
ਨਹੀਂ, ਇਦਾਂ ਫਿਗਰ ਮੈਂ ਲੈ ਕੇ ਫਿਰ ਦੱਸ ਸਕਦਾ ਤੁਹਾਨੂੰ ਦੱਸ।
ਇੱਕ ਸਰ, ਜੋ ਸਰ ਦੇਖਿਆ ਗਿਆ ਤੇ ਲੁੱਟ ਹੋਈ ਬਿਲਗਾ ਦੇ ਵਿੱਚ, ਉਸ ਬਾਰੇ?
ਬਿਲਕੁਲ, ਅਸੀਂ ਉਹਨੂੰ ਕੈਮਰੇ ਰਾਹੀਂ ਬਾਤ ਕਰ ਰਹੇ ਹਾਂ। ਅਸੀਂ ਬੜੀ ਦੂਰ ਤੱਕ ਮਤਲਬ ਚਲੇ ਗਏ ਹਾਂ ਤੇ ਜਲਦੀ ਹੀ ਉਹਨਾਂ ਨੂੰ ਦੋਸ਼ੀਆਂ ਨੂੰ ਫੜ ਕੇ ਜਿਹੜਾ ਸਜ਼ਾ ਦਵਾਈ ਜਾਵੇਗੀ।